ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕਿ ਤੁਸੀਂ ਆਪਣੇ
ਯਾਰ, ਕੀ ਕਰ ਰਹੇ ਹੋ ਯਾਰ?
ਹੋ ਗਿਆ।
ਜ਼ਰੂਰੀ ਰੁਝੇਵਿਆਂ ਚੋਂ ਸਮੇਂ ਚੋਂ ਅੱਜ ਸਮਾਂ ਕੱਢ ਕੇ ਆਏ ਹੋ। Thank you everybody, ਕਿਉਂਕਿ ਸੁਬਹ ਹੀ ਡਿਸਾਈਡ ਹੋਇਆ ਫਾਰ the press conference. ਮੈਂ ਅੱਜ ਇਹ ਜਿਹੜੀ ਤੁਹਾਡੇ ਨਾਲ ਤੁਹਾਨੂੰ ਇੱਥੇ ਸੱਦਿਆ ਹੈ, ਉਹ ਇਸ ਕਰਕੇ ਸੱਦਿਆ ਕਿ ਜਿਸ ਪ੍ਰਕਾਰ ਦੀ ਗੁੰਡਾਗਰਦੀ ਪੰਜਾਬ ਦੇ ਅੰਦਰ ਕੁਝ ਜਗ੍ਹਾਵਾਂ ਤੇ, ਕੁਝ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਕੀਤੀ ਹੈ, ਉਹਦੀ ਸਾਨੂੰ ਇਸ ਤੋਂ ਪਹਿਲਾਂ ਇਹ ਸਾਡੇ ਜ਼ਿਹਨ 'ਚ ਸੀ ਔਰ ਇਸ ਗੱਲ ਦੀ ਚਿੰਤਾ ਸੀ ਕਿ ਜਿਸ ਵੇਲੇ ਸਾਬਕਾ ਡਿਪਟੀ ਉਪ ਮੁੱਖ ਮੰਤਰੀ ਮਨੀਸ਼ ਸਿਸੋਡੀਆ ਸਾਹਿਬ ਦੇ, ਜਿਹੜੇ ਕਿ ਪੰਜਾਬ ਦੇ ਇੰਚਾਰਜ ਨੇ ਔਰ ਸਾਰਾ ਸਿਸਟਮ ਪੰਜਾਬ ਦਾ ਚਲਾ ਰਹੇ ਨੇ ਔਰ ਵੇਖ ਰਹੇ ਨੇ, ਉਹਨਾਂ ਨੇ ਆਪਣੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਸੰਬੋਧਨ ਕਰਦਿਆਂ ਇਹ ਗੱਲ ਕਹੀ ਸੀ ਕਿ ਚਾਮ, ਦਾਮ, ਦੰਡ, ਭੇਦ, ਝੂਠ, ਸੱਚ, जीत, हार, कुछ करना पड़े, कुछ करना पड़े, लेकिन हमने विधानसभा के चुनाव और आने वाले चुनाव हमने जीतने हैं हर कीमत पर। ਇਹ ਮਨੀਸ਼ ਸਿਸੋਡੀਆ ਸਾਹਿਬ ਕਹਿ ਰਹੇ ਨੇ, ਜਿਹੜੇ ਖੁਦ ਸੰਵਿਧਾਨਿਕ ਪਦ ਤੇ ਰਹੇ ਨੇ ਔਰ ਅੱਜ ਪੰਜਾਬ ਨੂੰ ਚਲਾ ਰਹੇ ਨੇ। ਔਰ ਉਹਨਾਂ ਦੇ ਕਹਿਣ ਤੋਂ ਬਾਅਦ ਕੀ ਮਾਨਸਿਕਤਾ ਹੋਏਗੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਦੀ ਔਰ ਪੰਜਾਬ ਦੀ ਸਰਕਾਰ ਦੀ ਔਰ ਪੰਜਾਬ ਦੇ ਆਫੀਸਰ ਸਾਹਿਬਾਨਾਂ ਦੀ, ਜਿਨ੍ਹਾਂ ਦੀ ਧੌਣ ਉਹਨਾਂ ਦੇ ਹੱਥ ਵਿੱਚ ਹੈ, ਉਹ ਤੁਸੀਂ ਸਮਝ ਸਕਦੇ ਹੋ। ਜਿਹੜੀ ਆਡੀਓ ਕਲਿੱਪਿੰਗ ਆਈ ਐਸਐਸਪੀ ਵਰੁਣ ਦੀ ਪਟਿਆਲਾ, ਉਹਦੀ ਜਾਂਚ ਤਾਂ ਹੋਣੀ ਚਾਹੀਦੀ ਹੈ। ਮੈਨੂੰ ਇਹਦਾ ਨਹੀਂ ਪਤਾ, ਉਹ ਜਾਂਚ ਤੋਂ ਬਾਅਦ ਪਤਾ ਲੱਗ ਜਾਏਗਾ, ਲੇਕਿਨ ਜਾਂਚ ਵੀ ਤਾਂ ਇਹਨਾਂ ਨੇ ਕਰਾਉਣੀ ਹੈ, ਕਹਿਣਗੇ ਉਹ ਆਡੀਓ ਕਲਿੱਪਿੰਗ ਠੀਕ ਨਹੀਂ ਸੀ। ਲੇਕਿਨ ਆਡੀਓ ਕਲਿੱਪ ਕਿਸੇ ਅਫਸਰ ਦੀ ਆਈ ਜਾਂ ਨਹੀਂ ਆਈ, ਪੰਜਾਬ ਦਾ ਹਰ ਐਸਐਸਪੀ, ਪੰਜਾਬ ਦਾ ਸਬ ਡਿਵੀਜ਼ਨ ਦਾ ਹਰ ਡੀਐਸਪੀ, ਪੰਜਾਬ ਦਾ ਐਸਐਚਓਜ਼ ਤੇ ਜਿਹੜੇ ਚੌਂਕੀ ਇੰਚਾਰਜ ਹੈ, ਇਸ ਗੱਲ ਤੇ ਤਤਪਰ ਰਹੇ ਕਿ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਕਰਿੰਦੇ ਬਣ ਕੇ ਕਰਿੰਦੇ ਬਣ ਕੇ, ਲਾਇਲ ਕਰਿੰਦੇ ਬਣ ਕੇ ਅਸੀਂ ਪੰਜਾਬ ਦੀਆਂ ਚੋਣਾਂ ਜਿਤਾਉਣੀਆਂ। ਮੈਂ ਤਰਨਤਾਰਨ ਬਾਈ ਇਲੈਕਸ਼ਨ 'ਚ ਵੀ ਕਿਹਾ ਸੀ, 240 ਅਫੀਸਰ ਜਿਹੜੇ ਇੰਟੈਲੀਜੈਂਸ ਦੇ ਸਨ, ਉਹਨਾਂ ਨੂੰ ਇੱਕ ਇੱਕ ਨੂੰ ਬੂਥ ਤੇ ਲਾ ਦਿੱਤਾ ਗਿਆ ਸੀ, ਜਿਹੜੇ ਮੁਕਤਸਰ ਗਿੱਦੜਬਾਹਾ ਡਿਊਟੀ ਦੇ ਰਹੇ ਸਨ। ਮੇਰੇ ਕੋਲ ਪ੍ਰੂਫ ਹੈ, ਉਹ ਬੂਥਾਂ ਤੇ ਡਿਊਟੀ ਦੇ ਰਹੇ ਸਨ। ਯਾਨੀ ਕਿ ਪੰਜਾਬ ਦੀ ਪੁਲਿਸ ਇੱਕ ਚੌਕੀਦਾਰ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਲਈ ਹਰ ਉਹ ਮਾੜਾ ਕਰਮ ਕਰ ਰਹੀ ਹੈ ਜਿਹਨੇ ਅੱਜ ਪੰਜਾਬ ਦੇ ਹਾਲਾਤ ਬਣਾ ਦਿੱਤੇ ਨੇ। ਇੱਥੋਂ ਤੱਕ ਨਹੀਂ, ਯਾਦ ਹੋਣਾ ਜਲੰਧਰ ਬਾਈ ਇਲੈਕਸ਼ਨ, ਜਦੋਂ ਇੱਕ ਗੈਂਗਸਟਰ ਨੂੰ ਪਰੋਲ ਤੇ ਲਿਆ ਕੇ ਬਿਠਾ ਦਿੱਤਾ ਗਿਆ ਸੀ ਤੇ ਵੋਟਾਂ ਕਹੀਆਂ ਜਾ ਰਹੀਆਂ ਸੀ ਜਲੰਧਰ ਵੈਸਟ ਦੇ ਅੰਦਰ, ਤੇ ਫਿਰ ਸ਼ਿਕਾਇਤ ਕਰਨ ਤੇ ਉਹਦੀ ਪਰੋਲ ਜਿਹੜੀ ਹੈ ਇਲੈਕਸ਼ਨ ਕਮਿਸ਼ਨ ਨੇ ਕੈਂਸਲ ਕਰ ਦਿੱਤੀ ਗਈ ਸੀ। ਇੱਥੋਂ ਤੱਕ ਨਹੀਂ, ਇਸ ਵਾਰੀ ਵੀ ਇੱਕ ਨਾਮੀ ਗੈਂਗਸਟਰ ਜਿਹਦਾ ਨਾਂ ਜੱਗੂ ਭਗਵਾਨਪੁਰੀ ਹੈ, ਉਹਨੂੰ ਤਰਨਤਾਰਨ ਬਾਈ ਇਲੈਕਸ਼ਨ 'ਚ ਅਸਾਮ ਦੀ ਜੇਲ੍ਹ ਤੋਂ ਲਿਆ ਕੇ ਬਿਠਾ ਲਿਆ ਗਿਆ ਬਟਾਲੇ ਕੇ ਡੇਰਾ ਬਾਬਾ ਨਾਨਕ। ਉੱਥੇ ਦੀ ਪੁਲਿਸ ਨੇ ਵੀ ਪੁੱਛਤਾਛ ਕਰ ਰਹੇ, ਪਰ ਟੈਲੀਫੋਨ ਕਰਾ ਰਹੇ ਸਨ, ਟੈਲੀਫੋਨ ਸਿੱਧੇ ਕਿ ਦੂਜੀ ਪਾਰਟੀ ਕੋਲ ਇੱਕ ਗੈਂਗਸਟਰ ਹੈ ਤੇ ਅਸੀਂ ਦੂਜੇ ਗੈਂਗਸਟਰ ਦਾ ਕਿਵੇਂ ਇਸਤੇਮਾਲ ਕਰਦੇ। ਈਵਨ ਪੰਚਾਇਤ ਚੋਣਾਂ 'ਚ ਤੁਸੀਂ ਦੇਖਿਆ ਹੋਣਾ ਕਾਰਪੋਰੇਸ਼ਨ ਦੀਆਂ ਚੋਣਾਂ ਜਿਹੜੀਆਂ ਤਰਨਤਾਰਨ 'ਚ ਹੋਈਆਂ, ਜਿਹੜਾ ਹੁਣ ਜਿਹਦੇ ਮਦਰ ਇਨ ਲਾਅ ਲੜੇ ਚੁਣਾਵ, ਉਹਨੇ ਪਹਿਲਾਂ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਇਹ ਕੰਮ ਉੱਥੇ ਟੈਲੀਫੋਨ ਕਰਕੇ ਕੀਤਾ ਸੀ। ਕਹਿਣ ਦਾ ਮਤਲਬ ਇਹ ਨੈਕਸਸ ਹੈ ਪੂਰੇ ਦਾ ਪੂਰਾ ਆਮ ਆਦਮੀ ਪਾਰਟੀ ਨੇ ਜਿਹੜਾ ਗੈਂਗਸਟਰਾਂ ਨਾਲ ਮਿਲ ਕੇ ਅਲੱਗ-ਅਲੱਗ ਥਾਵਾਂ ਤੇ ਗੈਂਗਸਟਰਾਂ ਨੂੰ ਇਸਤੇਮਾਲ ਕਰ ਰਹੀਆਂ ਨੇ। ਇਹਦਾ ਜਿੰਦਾ ਜਾਗਦਾ ਸਬੂਤ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਪੁਲਿਸ ਕਸਟਡੀ 'ਚ ਹੋਈ, ਜਿਹਦੇ ਤੇ ਡੀਜੀਪੀ ਸਾਹਿਬ ਨੇ ਟਿੱਪਣੀ ਕਰਦਿਆਂ ਕਿਹਾ ਕਿ ਇਹ ਇੰਟਰਵਿਊ ਪੰਜਾਬ ਦੇ ਅੰਦਰ ਨਹੀਂ ਹੋਈ ਹੈ, ਔਰ ਫਿਰ ਇਹ ਮੰਨਣਾ ਪਿਆ ਕਿ ਉਹ ਇੰਟਰਵਿਊ ਪੰਜਾਬ 'ਚ ਹੋਈ ਹੈ ਜਦੋਂ ਸਿੱਟ ਬਣੀ 6 ਮਹੀਨਿਆਂ ਬਾਅਦ ਹਾਈ ਕੋਰਟ ਦੀ ਲੜਾਈ ਲੜਨ ਤੋਂ ਬਾਅਦ। ਤੇ ਅੱਜ ਵੀ ਆਫੀਸਰਾਂ ਦਾ ਕੀ ਹਾਲ ਹੈ ਤੁਸੀਂ ਜਾਣਦੇ ਹੋ, ਕਿੱਥੇ ਨੇ ਉਸ ਇਲਾਕਾਂ ਦੇ ਪਿੱਛੇ ਅੱਗੇ ਭੱਜੇ ਵੇ। ਸੋ ਕਹਿਣ ਦਾ ਮਤਲਬ ਹੈ ਚਾਮ ਦਾਮ ਡੰਡ ਬੇਤ ਝੂਠ ਹਾਰ ਸੱਚ ਝੂਠ, ਇਹ ਉਹ।
ਉਹਦਾ ਨਤੀਜਾ ਹੈ ਜੋ ਸਿਸੋਡੀਆ ਸਾਹਿਬ ਦੇ ਤੇ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ। ਹੁਣ ਹੋਇਆ ਕੀ? ਕੁਲਬੀਰ ਸਿੰਘ ਜੀਰਾ, ਬਲਾਕ ਸੰਮਤੀ ਦੀਆਂ ਪਿਛਲੀਆਂ ਜਿਹੜੀਆਂ ਸਰਪੰਚੀ ਚੋਣਾਂ ਸੀ, ਉਹਦੇ ਸੱਟ ਵੱਜੀ ਤੇ ਕਾਗਜ਼ ਨਹੀਂ ਭਰਨ ਦਿੱਤੇ ਗਏ। ਲੜੋ ਲੜਾਈ, ਰਾਜਾ ਵੜਿੰਗ ਉੱਥੇ ਗਿਆ, ਲੇਕਿਨ ਕਿਸੇ ਨੇ ਕਾਗਜ਼ ਨਹੀਂ ਭਰਨ ਦਿੱਤੇ। ਸਾਰੇ ਕੈਂਸਲ ਕਰਤੇ, ਪੁਲਿਸ ਨਾਲ, ਐਸਐਸਪੀ ਨਾਲ, ਆਈਪੀਐਸ ਆਫੀਸਰ। ਲੇਕਿਨ ਉਹ ਆਪਣੇ ਆਪ 'ਚ ਕਮਜ਼ੋਰ ਸਮਝ ਰਹੇ ਸੀ। ਜਿਹੜਾ ਉੱਥੋਂ ਦਾ ਐਮਐਲਏ ਦਾ ਮੁੰਡਾ ਕਟਾਰੀਏ ਦਾ, ਉਹ ਐਸਪੀ ਨੂੰ ਗਾਲਾਂ ਕੱਢ ਰਿਹਾ ਸੀ ਔਰ ਕੋਈ ਪੰਜ ਚਾਰ ਫਾਈਲਾਂ ਭਰੀਆਂ ਸਰਪੰਚੀ ਵੇਲੇ, ਉਹ ਵੀ ਉਹਨੇ ਪਾੜ ਕੇ ਸਿੱਟ ਦਿੱਤੀ ਕੁਲਬੀਰ ਜੀਰਾ ਨੇ। ਮੈਂ ਐਸਐਸਪੀ ਨੂੰ ਟੈਲੀਫੋਨ ਕੀਤਾ, ਮੈਂ ਡਿਪਟੀ ਕਮਿਸ਼ਨਰ ਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਦਾ ਘਟਨਾਕ੍ਰਮ ਦੁਬਾਰਾ ਫੇਰ ਨਾ ਹੋ ਜਾਏ ਇਹ ਬਲਾਕ ਸੰਮਤੀ ਚੋਣਾਂ 'ਚ। ਲੇਕਿਨ ਉਹੀ ਹੋਇਆ ਜਿਹਦਾ ਡਰ ਸੀ। ਇੱਕ ਵੀ ਬਲਾਕ ਸੰਮਤੀ ਸਾਨੂੰ ਭਰਨ ਨਹੀਂ ਦਿੱਤੀ ਗਈ। ਰਾਤ ਦੇ 1 ਵਜੇ ਤੱਕ ਕੁਲਬੀਰ ਸਿੰਘ ਜੀਰਾ ਧਰਨੇ ਤੇ ਬੈਠਾ ਰਿਹਾ ਔਰ ਪ੍ਰਸ਼ਾਸਨ ਨੇ ਕਿਹਾ ਕਿ ਕੱਲ ਨੂੰ ਤੁਹਾਨੂੰ ਅਸੀਂ ਕਾਗਜ਼ ਭਰਨ ਦੇਵਾਂਗੇ, ਚਿੰਤਾ ਨਾ ਕਰੋ, ਅਸੀਂ ਪੁਲਿਸ ਪ੍ਰੋਟੈਕਸ਼ਨ ਦੇਵਾਂਗੇ। ਲੇਕਿਨ ਤੁਸੀਂ ਜਾਣਦੇ ਹੋ ਕੀ ਹੋਇਆ? ਇੱਕ ਵੀ ਕਾਗਜ਼ ਨਹੀਂ ਭਰਿਆ। ਡੇਰਾ ਬਾਬਾ ਨਾਨਕ, ਸੁਖਜਿੰਦਰ ਰੰਧਾਵਾ ਜੀ ਦਾ ਜਿਹੜਾ ਇਲਾਕਾ ਹੈ, ਉੱਥੋਂ ਦੀ ਮੇਰੇ ਕੋਲ ਵੀਡੀਓ ਹੈਗੀ ਹੈ, ਅਗਰ ਮੈਂ ਤੁਹਾਨੂੰ ਦਿਖਾਵਾਂ। ਉਹਦੇ ਵਿੱਚ ਜਿਹੜਾ ਉੱਥੋਂ ਦਾ ਐਮਐਲਏ ਹੈ, ਮੇਰਾ ਫੋਨ ਨਹੀਂ, ਉੱਥੋਂ ਦਾ ਜਿਹੜਾ ਐਮਐਲਏ ਹੈ, ਪੱਗਾਂ ਲਾਹ ਤੀਆਂ ਤਿੰਨ ਚਾਰ ਲੋਕਾਂ ਦੀਆਂ ਔਰ ਨਰਿੰਦਰ ਸਿੰਘ ਬਾਜਵਾ ਉੱਥੋਂ ਦਾ ਜਿਹੜਾ ਐਮਐਲਏ ਸੀਗਾ, ਉਹ ਇਹ ਗੱਲ ਕਹਿੰਦਾ ਹੈ, ਕਾਗਜ਼ ਪਾੜ ਕੇ ਪੱਗਾਂ ਲਾਹ ਕੇ ਕਹਿੰਦਾ
ਸਿੰਘ ਬਾਠ, ਗੁਰਦੀਪ ਸਿੰਘ, ਗੁਰਦੀਪ ਰੰਧਾਵਾ।
ਨਹੀਂ, ਹਾਂ, ਗੁਰਦੀਪ ਸਿੰਘ ਰੰਧਾਵਾ। ਇਹ ਸਾਡੇ ਲੋਕਾਂ ਦੀਆਂ ਜਿਨ੍ਹਾਂ ਦੀਆਂ ਪੱਗਾਂ ਲਾਹੀਆਂ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਉਹ ਕਹਿੰਦਾ ਪੱਗਾਂ ਵਿੱਚ ਕਿਹੜੇ ਕਿੱਲ ਲੱਗੇ ਹੁੰਦੇ ਐ, ਇਹ ਤਾਂ ਲਹਿੰਦੀਆਂ ਵੀ ਰਹਿੰਦੀਆਂ ਤੇ ਬੰਨ੍ਹੀਆਂ ਵੀ ਰਹੀਦੀਆਂ। ਸੋ ਕਹਿਣ ਦਾ ਮਤਲਬ ਇਹ ਵਰਡਿੰਗ ਉਸ ਰੰਧਾਵਾ ਜਿਹੜਾ ਵਿਅਕਤੀ ਹੈ, ਮੈਂ ਤਾਂ ਸਮਝਦਾ ਕੋਈ ਐਮਐਲਏ ਥੋੜੀ, ਉਹ ਕ੍ਰਿਮੀਨਲ ਆਦਮੀ ਹੈ। ਕੋਈ ਮਾੜਾ ਮੋਟਾ ਪੱਗ ਦੀ ਹੋਰ ਗੱਲ ਕਰ ਲੇ ਤਾਂ ਉਹਦੇ ਤੇ ਪਰਚਾ ਦੇ ਦਿੱਤਾ ਜਾਂਦਾ ਹੈ। ਤੇ ਉਹ ਕਹਿੰਦਾ ਪੱਗਾਂ ਦੇ ਕਿਹੜਾ ਕਿੱਲ ਲੱਗੇ ਹੁੰਦੇ ਐ, ਇਹ ਲਹਿੰਦੀਆਂ ਵੀ ਰਹਿੰਦੀਆਂ ਤੇ ਇਹ ਬੰਨ੍ਹੀਆਂ ਵੀ ਜਾਂਦੀਆਂ। ਤਿੰਨ ਵਿਅਕਤੀਆਂ ਦੀਆਂ ਪੱਗਾਂ ਲਾਹਤੀਆਂ, ਉਹਨਾਂ ਦੇ ਵਾਲ ਪੱਟ ਤੇ, ਕਾਗਜ਼ ਪਾੜ ਤੇ। ਇਹ ਘਟਨਾਕ੍ਰਮ ਜਿਹੜਾ ਡੇਰਾ ਬਾਬਾ ਨਾਨਕ ਦੇ ਵਿੱਚ ਹੋਇਆ ਹੈ, ਇਹ ਉਸੇ ਹੀ ਚਾਮ ਦਾਮ ਦੰਡ ਭੇਦ ਦਾ ਨਤੀਜਾ ਹੈ।
ਹਲਕਾ ਰਾਜਾ ਸੰਸੀ ਦੇ ਵਿੱਚ ਸੁਰਜੀਤ ਸਿੰਘ ਸਰਪੰਚ ਆ ਸਾਡਾ, ਇਹ ਪਿੰਡੀ ਸਿੱਧਵਾਂ ਦਾ ਪਿੰਡ ਹੈ, ਬੁਰੀ ਤਰ੍ਹਾਂ ਉਹਨੂੰ ਕੁੱਟ ਮਾਰ ਕੇ ਉਹਨੂੰ ਸੁੱਟਿਆ ਗਿਆ। ਤੇ ਅੱਜ ਵੀ ਹੁਣੇ ਹੁਣੇ ਪਤਾ ਲੱਗਿਆ ਵੀ ਘੇਰਾ ਪਾਇਆ ਹੋਇਆ ਹੈ। ਕੋਈ ਤਾਂ ਕਹਿੰਦੇ ਕਿ ਸ਼ਾਇਦ ਕਤਲ ਹੀ ਹੋ ਗਿਆ ਉੱਥੇ, ਪਰ ਹਜੇ ਤੱਕ ਪ੍ਰੋਪਰ ਕਨਫਰਮੇਸ਼ਨ ਸਾਡੇ ਕੋਲੇ ਨਹੀਂ ਆਈ ਹੈ। ਇਸੇ ਤਰ੍ਹਾਂ ਸਾਡਾ ਗੁਰਲਾਲ ਸਿੰਘ ਜਿਹੜਾ ਇਹਨਾਂ ਦਾ ਐਮਐਲਏ ਹੈ, ਉਹ ਜੋਨੀ ਦੇਵੀ ਸਾਡੀ ਉੱਥੇ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਹੀ ਸੀ, ਉਹਦੇ ਕਾਗਜ਼ ਲੈ ਕੇ ਹੀ ਉਹਦਾ ਬੰਦਾ ਭੱਜ ਗਿਆ। ਔਰ ਪਹਿਲਾਂ ਕੋਈ ਉੱਥੇ ਐਸਐਚਓ ਲੱਗਿਆ ਮਿਸਟਰ ਬਰਾੜ, ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦੀ ਲੇਡੀਜ਼ ਰਿਜ਼ਰਵ ਸੀਗੀ, ਉਹਦੀ ਘਰ ਵਾਲੇ ਨੂੰ ਚੱਕ ਕੇ ਲੈ ਗਿਆ ਵੀ ਤੈਨੂੰ ਕਾਗਜ਼ ਨਹੀਂ ਭਰਨ ਦਿੱਤੇ। ਮੈਂ ਡੀਆਈਜੀ ਨਾਲ ਗੱਲ ਕੀਤੀ, ਕੁਲਦੀਪ ਚਹਿਲ ਨਾਲ, ਐਸਐਸਪੀ ਨੂੰ ਫੋਨ ਕੀਤਾ, ਐਸਐਚਓ ਨੇ ਫੋਨ ਹੀ ਨਹੀਂ ਚੱਕਿਆ, ਘੁਮਾਉਂਦਾ ਹੀ ਰਿਹਾ, ਡਰਾਉਂਦੇ ਧਮਕਾਉਂਦੇ ਰਹੇ ਵੀ ਤੁਸੀਂ ਅਗਰ ਪੇਪਰ ਭਰੇ ਤਾਂ ਆਪਦਾ ਹਿਸਾਬ ਲਾ ਲਿਓ। ਗੁਲਜ਼ਾਰਾ ਦੇਵੀ ਸਾਡੀ ਸੱਤਾ ਕਲਾਂ ਜ਼ੋਨ ਚੋਂ ਘਨੌਰ ਤੋਂ ਇਲੈਕਸ਼ਨ ਲੜ ਰਹੀ ਸੀ, ਉਹਨੂੰ ਹਾਊਸ ਅਰੈਸਟ ਕਰ ਲਿਆ ਗਿਆ। ਇਸੇ ਤਰ੍ਹਾਂ ਦੀਆਂ ਸ਼ਤਰਾਣੇ ਦੀਆਂ, ਸਮਾਣੇ ਦੀਆਂ, ਹੋਰ ਐਸੀਆਂ ਜਿਹੜੀਆਂ ਘਟਨਾਵਾਂ ਸਨ ਉਹ ਤੁਹਾਡੇ ਸਾਹਮਣੇ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ, ਹੁਣ ਇਹਨਾਂ ਦੇ ਮਨ ਦੇ ਵਿੱਚ ਜਿਸ ਪ੍ਰਕਾਰ ਦੀ ਇਹਨਾਂ ਦੀ ਨੀਅਤ ਹੈ, ਤੁਸੀਂ ਭਲੀ ਭਾਂਤੀ ਜਾਣਦੇ ਹੋ, ਇਹ ਪੰਜਾਬ ਨੂੰ ਕਿਸੇ ਹੋਰ ਪਾਸੇ ਲੈ ਕੇ ਜਾਣਾ ਚਾਹੁੰਦੀ ਹੈ ਇਸ ਸਰਕਾਰ। ਪੰਜਾਬ ਦਾ ਇਹਨਾਂ ਨੇ ਮਾੜਾ ਹਾਲ ਕਰਤਾ ਔਰ ਇਸ ਤੋਂ ਬਾਅਦ ਸਾਨੂੰ ਸ਼ੰਕਾ ਹੈ, ਸਾਨੂੰ ਪੂਰਨ ਸ਼ੰਕਾ ਹੈ ਕਿ ਇਹਨਾਂ ਲੋਕਾਂ ਨੇ ਜਿਹੜੇ ਕਾਗਜ਼ ਸਾਡੇ ਰਹਿ ਗਏ ਹੈ, ਜਿੱਥੇ ਜਿੱਥੇ ਉਹ ਕਾਗਜ਼ ਭਰਾਏ ਹੈ, ਇਹਨਾਂ ਨੇ ਉਹ ਕਾਗਜ਼ ਰੱਦ ਕਰ ਦੇਣੇ। ਚਾਰ ਸਾਡੀਆਂ ਜ਼ਿਲ੍ਹਾ ਪ੍ਰੀਸ਼ਦ ਬੁਢਲਾਡੇ ਦੇ ਨੋਮੀਨੇਸ਼ਨ ਨਹੀਂ ਭਰਨ ਦਿੱਤੇ ਗਏ। ਸਾਡੀ ਮੀਆਂ ਜਿਹੜੀ ਕੰਟੈਸਟਡ ਕੈਂਡੀਡੇਟ ਫਾਰਮ ਲੈ ਕੇ ਰੋਂਦੀ ਰਹੀ, ਚੀਕਾਂ ਮਾਰਦੀ ਰਹੀ, ਲੇਕਿਨ ਉਹਨਾਂ ਨੇ ਉਹ ਫਾਰਮ ਨਹੀਂ ਭਰਨ ਦਿੱਤੇ ਗਏ। ਆਰਓ ਰਿਟਰਨਿੰਗ ਆਫੀਸਰ ਉੱਠ ਕੇ ਚਲਾ ਗਿਆ। 2 ਵਜੇ ਕਹਿੰਦਾ ਮੇਰਾ ਟਾਈਮ ਹੋ ਗਿਆ, ਟਾਈਮ ਹੋ ਗਿਆ। ਸੋ ਸਾਨੂੰ ਇਹ ਪੂਰਾ ਸ਼ੱਕ ਹੈ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਜਦੋਂ ਸਕਰੂਟਨੀ ਕਰਨਗੇ, ਸਾਡੇ ਕਈ ਪੇਪਰ ਇਹ ਰਿਜੈਕਟ ਕਰ ਦੇਣਗੇ। ਇਹ ਚੁਣਾਵ ਨੂੰ ਲੁੱਟਣਾ ਚਾਹੁੰਦੇ ਹੈ ਔਰ ਉਸ ਤੋਂ ਬਾਅਦ ਜਿਸ ਪ੍ਰਕਾਰ ਦੀ ਇਹਨਾਂ ਦੀ ਨੀਅਤ ਹੈ, ਹੋ ਸਕਦਾ ਹੈ ਇਹ ਰਿਜ਼ਲਟ ਦੇ ਆਉਣ ਤੇ, ਕਿਉਂਕਿ ਆਰਓਸ ਦੇ ਹੱਥ ਵਿੱਚ ਰਿਜ਼ਲਟ ਹੁੰਦਾ ਹੈ, ਉਹ ਕਿਸੇ ਨੂੰ ਵੀ ਜਿਤਾ ਦਿੰਦੇ ਆ ਔਰ ਕਿਸੇ ਨੂੰ ਵੀ ਹਰਾ ਦਿੰਦੇ ਆ। ਸੋ ਇਹਨਾਂ ਤਮਾਮ ਗੱਲਾਂ ਤੋਂ ਇਹ ਨਜ਼ਰ ਆਉਂਦਾ ਕਿ ਇਹਨਾਂ ਦੇ ਜਿਹੜੇ ਮਨਸੂਬੇ ਜਿਹੜੇ ਇਹਨਾਂ ਦੇ ਮਨਸੂਬੇ ਉਹ ਇਹਨਾਂ ਚੁਣਾਵਾਂ ਨੂੰ ਲੁੱਟਣ ਦੇ ਹੈ। ਕਿਉਂ? ਇਹ ਡਰਦੇ ਚੁਣਾਵ ਨਹੀਂ ਕਰਾ ਰਹੇ ਸੀ। ਹਾਈ ਕੋਰਟ ਦੀ ਇੰਟਰਵੈਂਸ਼ਨ ਨਾਲ ਇਹ ਚੁਣਾਵ ਹੋਇਆ। ਇਹਨਾਂ ਨੇ 3 ਸਾਲਾਂ ਤੋਂ ਚੁਣਾਵ ਨਹੀਂ ਹੋਣ ਦਿੱਤਾ। ਹਾਈ ਕੋਰਟ ਦੀ ਇੰਟਰਵੈਂਸ਼ਨ ਤੋਂ ਬਾਅਦ ਇਹਨਾਂ ਕੋਲੇ ਕੈਂਡੀਡੇਟ ਨਹੀਂ ਲੱਭੇ, ਹਥਿਆਰ ਆਏ ਸੀ। ਇਹਨਾਂ ਨੂੰ ਇਹ ਡਰ ਹੈ ਕਿ ਅਸੀਂ ਇਹ ਚੁਣਾਵ ਹਾਰ ਜਾਵਾਂਗੇ ਅਗਰ ਸਹੀ ਪ੍ਰਕਿਰਿਆ ਦੇ ਨਾਲ ਚੁਣਾਵ ਹੋਈ। ਸੋ ਮੈਂ ਸਰਕਾਰ ਦੀ ਨਿੰਦਾ ਕਰਦਾ ਔਰ ਮੈਂ ਪੁਲਿਸ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਯਾਦ ਰੱਖਿਓ ਸਮਾਂ ਆਉਣ ਤੇ ਜਿਨ੍ਹਾਂ ਪੁਲਿਸ ਆਫੀਸਰਾਂ ਨੇ, ਇਹ ਪੁਰਾਣਾ ਕੰਮ ਨਹੀਂ ਹੈ, ਤੁਹਾਨੂੰ ਆਦਤ ਪੈ ਗਈ ਹੈ ਕਿ ਹੁਣ ਪਰਚਾ ਦੇ ਦਿਆਂਗੇ, ਹੁਣ ਇਹਨਾਂ ਦੇ ਕਾਗਜ਼ ਪਾੜਾਂਗੇ, ਫਿਰ ਉਹਨਾਂ ਨਾਲ ਮਦਦ ਕਰਾਂਗੇ। ਇਹ ਕੰਮ ਇਸ ਵਾਰੀ ਨਹੀਂ ਚੱਲਣਾ। ਜੋ ਤੁਸੀਂ ਸਾਡੇ ਨਾਲ ਕੀਤਾ ਹੈ, ਤੁਸੀਂ ਆਪਦੀ ਡਿਊਟੀ ਨਹੀਂ ਨਿਭਾਈ। ਅੱਜ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਐਮਐਲਏਆਂ ਦਾ ਚੌਕੀਦਾਰਾ ਕਰ ਰਹੀ ਹੈ। ਇਸੇ ਕਰਕੇ ਪੰਜਾਬ ਦੇ ਅੰਦਰ ਪੰਜਾਬ ਹੁਣ ਗੈਂਗਸਟਰਾਂ ਦਾ ਪੰਜਾਬ ਕਹਿਲਾਉਣ ਲੱਗ ਗਿਆ। ਅਗਰ ਪੰਜਾਬ ਦੀ ਪੁਲਿਸ ਸਹੀ ਕੰਮ ਕਰਦੀ, ਜੇ ਕਾਂਗਰਸੀਆਂ ਤੇ ਦੂਜੀਆਂ ਪਾਰਟੀਆਂ ਦੇ ਪਿੱਛੇ ਨਾ ਫਿਰਦੀ ਰਹਿੰਦੀ, ਤਾਂ ਅੱਜ ਸ਼ਾਇਦ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਦੁਬਾਰੇ ਬਹਾਲ ਹੋਣੀ ਸੀ। ਲੇਕਿਨ ਯਾਦ ਰੱਖਿਓ, ਸਮਾਂ ਆਉਣ ਤੇ ਬਿਲਕੁਲ ਭੁੱਲਿਆ ਨਹੀਂ ਜਾਏਗਾ। ਜਿਸ ਵਿਅਕਤੀ ਨੇ ਕੋਈ ਗਲਤ ਕੰਮ ਕੀਤਾ ਹੈ, ਉਹਨੂੰ ਉਹਦੀ ਬਣਦੀ ਸਜ਼ਾ ਉਹਨਾਂ ਲੋਕਾਂ ਨੂੰ ਜ਼ਰੂਰ, ਇਹ ਰੱਬ ਦੇ ਘਰ ਦੇ ਵਿੱਚ ਵੀ ਨਿਯਮ ਹੈ, ਪਰ ਸੱਚੇ ਪਾਤਸ਼ਾਹ ਸਰਕਾਰ ਆਉਣ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਹੋਏ।